ਅੱਜ ਅਸੀਂ ਪਿੰਡ ਪੂਰੇ ਗਿੱਲਾ ਥਾਣਾ ਰਮਦਾਸਾ ਜਿਹੜਾ ਮੁਸਬਾਹਤੀ ਦੇ ਵਿੱਚ ਆਇਆ ਤੇ ਇੱਥੋਂ ਦਾ ਇੱਕ ਲਿਸਟਡ ਹੈਗਾ ਪੈਲਰਸ ਮਗਲਰਾ ਗਗਨਦੀਪ ਸਿੰਘ son of ਇਕਬਾਲ ਸਿੰਘ ਇਹਦੇ ਖਿਲਾਫ 6 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 6 ਮਕਦਮੇ ਦਰਜ ਨੇ ਐਨਡੀਪੀਐਸ ਸੈਕਟ ਦੇ ਔਰ ਇਸ ਵਕਤ ਇਹ ਭਗੌੜਾਇਆ ਤੇ ਪੂਰੇ ਗਿੱਲ ਪੰਚਾਇਤ ਵੱਲੋਂ ਸਬੰਧਤ ਡਿਪਾਰਟਮੈਂਟ ਡੀਡੀਪੀਓ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਹੈ ਹੈਗਾ ਸਮਗਲਰ ਔਰ ਐਨਡੀਪੀ ਐਸ ਇੱਕ ਤਾਂ ਮੈਨੂੰ ਹੈਰਨ ਦੀ ਸਮਗਲਿੰਗ ਕਰਦਾ ਹੈ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ੱੱਕੇ ਨਾਲ ਨਾਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਜਿਹੜਾ ਵੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ ਚ ਰੱਖਦਿਆਂ ਹੋਇਆਂ ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ ਉਹਦੇ ਤੋਂ ਬਾਅਦ ਅੱਜ ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਆ ਮਦਦ ਮੰਗੀ ਸੀ ਜੋ ਅੱਜ ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਹਾਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ ਕਿਉਂਕਿ ਉਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ ਤੇ ਉਹਨੂੰ ਘਰਾ ਦੇ ਕਿੰਨੇ ਮਾਮਲੇ ਇਸ ਤੇ ਦਰਜ ਹੋਏ ਕਿਸ ਤਰ੍ਹਾਂ ਦੇ ਇਹਦੇ ਤੇ ਮੁਖਸਰ ਸਾਹਿਬ ਤੇ ਜਲੰਧਰ ਰੂਲਰ ਤੇ ਇਸ ਤੋਂ ਇਲਾਵਾ ਅ ਅਮਸਰデアਤੀ ਦੇ ਚਾਟੀਵੰਨ ਥਾਣੇ 'ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ 6 ਮੁਕਤਮੇ ਦਰਜ ਨੇ ਐਨਡੀਪੀਐਸ ਸੈਕਟ ਦੇ ਤੇ ਔਰ ਇਸ ਵਕਤ ਦੇ ਕਮਰਸ਼ੀਅਲ ਕੁਆਂਟੀਟੀ 'ਚ ਭਗੌੜਾ ਹੈ ਠੀਕ ਹੈ ਸਰ ਔਰ ਨਸ਼ਾ ਤਸਕਰਾਂ ਨੂੰ ਕੀ ਕਾਰਨਾ ਹੈ ਪੁਲਿਸ ਤਹਾਡੇ ਮਾਧਿਅਮ ਰਾਹੀਂ ਇਹ ਨਸ਼ਾ ਤਸਕਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹੋ ਜਿਹੇ ਮਾੜਾ ਕੰਮ ਕਰਦੇ ਨੇ ਉਹਨਾਂ ਵਾਸਤੇ ਦੋ ਹੀ ਗੱਲਾਂ ਨੇ ਜਾਣ ਤੇ ਉਹ ਕੰਮ ਛੱਡ ਕੇ ਤੇ ਮੁਕਤ ਹਾਲਾਤ ਚ ਸ਼ਾਮਲ ਹੋ ਜਾਣ ਨਹੀਂ ਤੇ ਜੇਲ੍ਹ ਚ ਜਾਣ ਲਈ ਤਿਆਰ ਰਹਿਣ ਔਰ ਇਸ ਤਰੀਕੇ ਨਾਲ ਅਸੀਂ ਸਬਡਿਵੀਜ਼ਨ ਅਜਨਾਲਾ ਦੇ ਏਰੀਆ ਚ ਹੋਰ ਵੀ ਕਰੀਬ ਕਾਫੀ ਜਿਹੜੀਆਂ ਇਹੋ ਜੀਆਂ ਜਗ੍ਹਾ ਅਸੀਂ ਉਹ ਸ਼ਨਾਖਤ ਕੀਤੀਆਂ ਨੇ ਜਿੱਥੇ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਸਮਗਲਰ ਨੇ ਉਹਨਾਂ ਦੇ ਖਿਲਾਫ ਇਹੋ ਜੀ ਸਖਤ ਕਾਰਵਾਈ ਜਿਹੜੀ ਹੈ ਹੁੰਦੀ ਰਹੇਗੀ